Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਹੈ। ਇਸ ਸਮੇਂ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਚੌਦਾਂ ਅਗਸਤ ਦੀਆਂ ਜੋ ਤਾਜ਼ਾ ਤਸਵੀਰਾਂ ਹੈਗੀਆਂ, ਸਮਾਂ ਕਰੀਬ ਦਸ ਵਜੇ ਦਾ ਹੈਗਾ ਹੈ ਔਰ ਹੁਣ ਤੱਕ ਦੀ ਜੋ ਆਮਦ ਹੈਗੀ ਹੈ, ਕਿਉਂਕਿ ਕੱਲ ਨੂੰ ਜੋ ਸਥਿਤੀ ਸੀਗੀ ਉਸ ਤੋਂ ਬਾਅਦ ਹੁਣ ਮੁੜ ਤੋਂ Beas ਦਰਿਆ ਦੇ ਵਿੱਚ ਪਾਣੀ ਦੀ ਆਮਦ ਜਿਹੜੀ ਆ ਉਹ ਵਧੇਰੇ ਹੋਈ ਹੈ। ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਜਿਹੜੇ ਨੇ ਉਹ ਮੌਜੂਦ ਨੇ, ਉਮੇਸ਼ ਸਿੰਘ। ਉਮੇਸ਼ ਜੀ, ਕੱਲ ਤੇ ਅੱਜ ਦਰਮਿਆਨ, ਕਿਉਂਕਿ ਕੱਲ ਜੋ ਅੱਠ ਵਜੇ ਦੀ ਗੇਜ ਸੀਗੀ ਉਹ ਕਿੰਨੀ ਸੀਗੀ ਔਰ ਅੱਜ ਜਿਹੜਾ ਕਿਉਂਕਿ ਵੱਡਾ ਫਾਸਲਾ ਜਿਹੜਾ ਹੈਗਾ ਹੁਣ ਫਿਰ ਦਰਜ ਕੀਤਾ ਜਾ ਰਿਹਾ ਇੱਥੇ, ਕੀ ਹੈਗਾ ਐਕਚੁਅਲ ਰਿਪੋਰਟ ਜਿਹੜੀ ਇੱਥੋਂ ਦੀ?
ਅੱਛਾ, ਕੱਲ ਦੀ ਜਿਹੜੀ ਸੀ ਉਹ ਸਵੇਰੇ ਆਪਣੀ ਅੱਠ ਵਜੇ ਦੀ ਜਿਹੜੀ ਸੀ ਸੱਤ ਸੌ ਚਾਲੀ ਪੁਆਇੰਟ ਤੀਹ ਗੇਜ ਚੱਲਦੀ ਸੀ, ਜਿਹੜੀ ਕਿ ਦੁਪਹਿਰ ਨੂੰ ਵੱਧ ਕੇ ਮਤਲਬ ਸੱਤ ਸੌ ਚਾਲੀ ਪੁਆਇੰਟ ਸੱਠ ਹੋ ਗਈ ਸੀ ਤੇ ਰਾਤ ਨੂੰ ਘਟ ਕੇ ਬਾਰਾਂ ਵਜੇ ਜਿਹੜੀ ਆਪਣੀ ਮਤਲਬ ਸੱਤ ਸੌ ਚਾਲੀ ਪੁਆਇੰਟ ਪੰਜਾਹ ਰਹਿ ਗਈ ਸੀ।
ਹੂੰ ਹੂੰ ਹੂੰ
ਜਿਹੜੀ ਹੁਣ ਸਵੇਰ ਨੂੰ ਛੇ ਔਰ ਸੱਤ ਵਜੇ ਦੀ ਰਿਪੋਰਟ ਜਿਹੜੀ ਸੀ ਉਹ ਸੱਤ ਸੌ ਚਾਲੀ ਪੁਆਇੰਟ ਸੱਤਰ ਸੀ ਤੇ ਅੱਠ ਵਜੇ ਦੀ ਆਪਣੀ ਜਿਹੜੀ ਹੈ ਉਹ ਰਿਪੋਰਟ ਹੋ ਗਈ ਸੱਤ ਸੌ ਚਾਲੀ ਪੁਆਇੰਟ ਅੱਸੀ।
ਹੂੰ ਠੀਕ ਹੈ।
ਹਾਂਜੀ, ਮਤਲਬ ਅੱਠ ਵਜੇ ਦੀ ਚਾਲੀ ਪੁਆਇੰਟ ਸੱਤਰ ਪਾਈ ਹੈ, ਜਿਹੜੀ ਕਿ ਹੁਣ ਮੌਕੇ ਦੀ ਜਿਹੜੀ ਹੈ ਉਹ ਸੱਤ ਸੌ, ਹਾਂਜੀ, ਜਿਹੜੀ ਹੁਣ ਦਸ ਵਜੇ ਦੀ ਭੇਜਣੀ ਹੈ ਉਹ ਸੱਤ ਸੌ ਚਾਲੀ ਪੁਆਇੰਟ ਅੱਸੀ ਹੋ ਗਈ ਹੈ।
ਦਸ ਵਜੇ ਦੀ ਜਿਹੜੀ, ਕਿੰਨਾ water level ਕਿੰਨਾ ਹੈਗਾ ਡਿਸਚਾਰਜ ਹੋ ਰਿਹਾ ਜੀ?
ਤੇ ਜਿਹੜਾ ਇਸ ਵੇਲੇ ਦਾ ਸੱਤ ਸੌ ਸੱਤਰ ਦੇ ਹਿਸਾਬ ਨਾਲ ਹੀ ਭੇਜਿਆ ਸੀ ਇੱਕ ਲੱਖ ਪੱਚੀ ਹਜ਼ਾਰ ਕਿਊਸਕ, ਤੇ ਹੁਣ ਸੱਤ ਸੌ ਚਾਲੀ ਪੁਆਇੰਟ ਅੱਸੀ ਦੇ ਹਿਸਾਬ ਨਾਲ ਜਿਹੜੇ ਬਣੂਗਾ ਲਗਭਗ ਸਤਾਈ ਇੱਕ ਲੱਖ ਸਤਾਈ ਹਜ਼ਾਰ ਤੇ ਅੱਠ ਸੌ ਅੱਠ ਸੌ ਦੇ ਲਗਭਗ ਜੀ।
ਹਾਂਜੀ, ਠੀਕ ਹੈ। ਇਹ ਲਗਾਤਾਰ ਜਿਹੜਾ ਹੈਗਾ ਵਾਧਾ ਹੀ ਦਰਜ ਕੀਤਾ ਜਾ ਰਿਹਾ, ਹੁਣ ਇੱਕ ਵਾਰੀ ਡ੍ਰੌਪ ਹੋਇਆ ਹੈ।
ਹਾਂਜੀ, ਦੇਖੋ ਜੀ, ਰਾਤ ਡੇਢ ਕੁ ਵਜੇ ਦਾ ਜਿਹੜਾ ਮੀਂਹ ਲੱਗਿਆ ਹੋਇਆ, ਇਹਦੇ ਕਰਕੇ ਪਾਣੀ, ਮੀਂਹ ਕਰਕੇ ਵੀ ਪਾਣੀ ਕੁਛ ਜਿਹੜਾ ਉਹ ਵਧੀ ਜਾਂਦਾ ਜੀ।
ਹੂੰ ਹੂੰ ਕੀ ਕੋਈ ਸੰਭਾਵਨਾ ਜਾਂ ਕੋਈ ਸੂਚਨਾ ਹੈ ਡੈਮ ਵੱਲੋਂ ਵੀ ਕੋਈ ਕਿਸੇ ਤਰ੍ਹਾਂ ਦੀ ਕੀ ਹੈਗੀ ਹੈ?
ਨਹੀਂ ਜੀ, ਸਾਡੇ ਕੋਲ ਅਜੇ ਤੱਕ ਕੋਈ ਮਤਲਬ ਪਾਣੀ ਵਧਣ ਜਾਂ ਘਟਣ ਦੀ ਕੋਈ ਸੂਚਨਾ ਨਹੀਂ ਹੈ ਅਜੇ ਤੱਕ, ਤੇ ਇਹ ਮੀਂਹ ਕਰਕੇ ਵੀ ਪਾਣੀ ਥੋੜ੍ਹਾ ਜਿਹੜਾ ਵੱਧ ਗਿਆ ਜੀ।
ਹੂੰ ਵਧ ਗਿਆ ਹੈਗਾ। ਖੈਰ, ਫਿਲਹਾਲ ਜੋ ਤਾਜ਼ਾ ਤਸਵੀਰਾਂ ਹੈਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ। ਔਰ ਹੁਣ ਦੇ ਜਿਹੜੇ ਹਾਲਾਤ ਹੈਗੇ, ਲਗਾਤਾਰ ਬਾਰਿਸ਼ ਵੀ ਹੋ ਰਹੀ ਹੈ ਔਰ ਨਾਲ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਨਾਲੋਂ water level ਜਿਹੜਾ ਹੈਗਾ, ਕਿਉਂਕਿ ਸੱਤ ਸੌ ਚਾਲੀ ਪੁਆਇੰਟ ਤੀਹ ਦੀ ਗੇਜ ਜਿਹੜੀ ਸੀਗੀ ਕੱਲ ਇਸ ਸਮੇਂ ਤੇਰਾਂ ਅਗਸਤ ਨੂੰ ਮਾਪੀ ਗਈ ਸੀ ਔਰ ਅੱਜ ਦੀ ਜੇਕਰ ਗੱਲ ਕਰੀ ਜਾਵੇ ਤਾਂ ਹੁਣ ਪੁਆਇੰਟ ਪੰਜ ਦਾ ਵਾਧਾ ਹੋਇਆ ਹੈ, ਮਹਿਜ ਦੋ ਪੁਆਇੰਟ ਜਿਹੜੇ ਨੇ ਉਹ ਰਹਿ ਗਏ ਨੇ। ਸੱਤ ਸੌ ਇਕਤਾਲੀ ਦੇ ਨਾਲ ਜਿਹੜਾ ਹੈਗਾ ਗੇਜ ਲੈਵਲ ਜਿਹੜਾ ਹੈਗਾ ਉੱਥੇ ਟੱਚ ਕਰੇਗਾ, ਜੇਕਰ ਇਸ ਤਰ੍ਹਾਂ ਹੀ ਬਾਰਿਸ਼ ਹੁੰਦੀ ਰਹੀ ਔਰ ਜੇਕਰ ਇਸ ਤਰ੍ਹਾਂ ਹੀ ਪਾਣੀ ਦਾ ਪੱਧਰ ਵਧਦਾ ਰਿਹਾ। ਔਰ ਸੰਭਾਵੀ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਨਾਲ ਹੀ ਜਿਹੜੇ ਨੀਵੇਂ ਇਲਾਕੇ ਹੈਗੇ ਆ ਉੱਥੇ ਪਾਣੀ ਦੀ ਮਾਰ ਹੁਣ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਈ ਜਗ੍ਹਾ ਹੜ੍ਹ ਦੀ ਸੰਭਾਵਨਾ, ਜਿਵੇਂ ਕਿ ਵੱਖ-ਵੱਖ ਤਸਵੀਰਾਂ ਸੁਲਤਾਨਪੁਰ ਲੋਧੀ ਤੇ ਹੋਰਨਾਂ ਜਗ੍ਹਾ ਤੋਂ ਸਾਹਮਣੇ ਆ ਰਹੀਆਂ ਨੇ, ਜੋ ਕਿ ਕਹਿ ਦਈਏ ਕਿ ਕਾਫੀ ਨੁਕਸਾਨਦਾਇਕ ਦੇਖਣ ਦੇ ਵਿੱਚ ਨੇ। ਔਰ ਹੁਣ ਤੱਕ ਦੇ ਜੋ ਹਾਲਾਤ ਹੈਗੇ ਆ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇਸ ਖਬਰ ਦੇ ਉੱਤੇ ਲਗਾਤਾਰ ਬਣੇ ਰਵਾਂਗੇ। ਕੀ ਸਥਿਤੀ ਜਿਹੜੀ ਆ ਸ਼ਾਮ ਤੱਕ ਰਹਿੰਦੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।